ਕੋਈ ਵੀ ਰੋਗ ਕੋਈ ਵੀ ਦੁੱਖ ਕੋਈ ਵੀ ਪੀੜਾ ਬਸ ਉਸ ਦਾ ਸਮਾਧਾਨ ਉਸ ਦਾ ਇਲਾਜ ਮੰਤਰਾਂ ਦੇ ਰਾਹੀਂ ਆਉਂਦਾ ਸੀ ਇਹ ਕਾਲ ਇਹ ਦੌਰ ਬਹੁਤ ਲੰਬੇ ਸਮੇਂ ਤੱਕ ਰਿਹਾ ਹੈ ਔਰ ਚੁونکہ ਰੋਗ अनेका ਨੇ अनेका ਤਰ੍ਹਾਂ ਦੀ ਪੀੜਾ ਹੈ अनेका ਤਰ੍ਹਾਂ ਦੇ ਕਲ ਕਲੇਸ਼ ਨੇ ਇੱਕ ਇੱਕ ਵਿਅਕਤੀ ਹਜ਼ਾਰਾਂ ਤਰ੍ਹਾਂ ਦੀ ਪੀੜਾ ਦੇ ਪੰਡ ਚੁੱਕੀ ਫਿਰਦਾ ਹੈ ਤੋ ਇੱਕ ਦੌਰ ਐਸਾ ਚੱਲਿਆ ਮੰਦਰੀ ਅੱਗੇ ਆਏ ਮੰਤਰੀ ਅੱਗੇ ਆਏ ਮੰਤਰਾਂ ਨਾਲ ਉਪਚਾਰ ਕਰਦੇ ਰਹੇ ਚਾਹ ਅੱਖ ਦੁਖਦੀ ਹੈ ਚਾਹ ਦਾੜ ਦਾ ਦੁੱਖਨਾ ਹੈ ਚਾਹ ਪੇਟ ਦਾ ਦਰਦ ਹੈ ਚਾਹ ਤਰਾਂ ਤਨ ਦਾ ਰੋਗ ਬਿਮਾਰੀਆਂ ਨੇ ਜਾਂ ਕੁਛ ਘਰੇਲੂ ਕਲ ਕਲੇਸ਼ ਹੈ ਇਹਨਾਂ ਦਾ ਇਲਾਜ ਮੰਤਰਾਂ ਨਾਲ ਹੁੰਦਾ ਰਿਹਾ ਔਰ ਵੱਖ-ਵੱਖ ਮੰਤਰਾਂ ਦੇ ਆਪਣੇ-ਆਪਣੇ ਨਾਮ ਸਨ ਬਿੱਛੂ ਦੇ ਡੰਗ ਦਾ ਮੰਤਰ ਸੱਪ ਦੇਵੀ ਡੰਗ ਦਾ ਮੰਤਰ ਉਹ ਜੋ ਮੰਤਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਸੀ ਤੇ ਸੱਪ ਨੂੰ बेहोश ਕਰ ਦਿੰਦਾ ਸੀ ਉਸ ਮੰਤਰ ਦਾ ਨਾਮ ਹੈ ਗੌਰੜੀ ਮੰਤਰ ਜਿਸ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਵਿੱਚ ਕਰ ਰਹੇ ਹਨ ਅਨੰਤ ਕਾਲ ਤੋਂ ਸਾਡੇ ਦੇਸ਼ ਦੇ ਸਪੇਰੇ ਔਰ ਕੁਝ ਹੋਰ ਸਿਆਣੇ ਇਸ ਮੰਤਰ ਦੀ ਵਾਕਫੀਅਤ ਰੱਖਦੇ ਆਏ ਨੇ ਔਰ ਇਸ ਮੰਤਰ ਦੇ ਜਾਪ ਦੇ ਨਾਲ ਉਹ ਸਭ ਪਕੜਦੇ ਰਹੇ ਨੇ ਔਰ ਉਹਨਾਂ ਦਾ ਅੱਜ ਵੀ ਐਸਾ ਕਹਿਣਾ ਹੈ ਕਿ ਸਾਡਾ ਮੰਤਰ 1 ਸਾਲ ਤੱਕ ਹੀ ਕੰਮ ਕਰਦਾ ਹੈ ਖਾਸ ਕਰਕੇ ਫਨੀਰਨਾਗ ਉਸ ਨੂੰ ਅਸੀਂ 1 ਸਾਲ ਤੋਂ ਬਾਅਦ ਛੋੜ ਦਿੰਦੇ ਹਾਂ ਔਰ ਛੋੜਦੇ ਇਹ ਦੇਖੇ ਗਏ ਨੇ ਤਾਂ ਇੱਕ ਗੱਲ ਸਪਸ਼ਟ ਹੈ ਕਿ ਮੰਤਰਾਂ ਦੀ ਆਪਣੀ ਮਹਿਮਾ ਗੁੰਜਾਰ પા ਕੇ ਜਦ ਕੋਈ ਮੰਤਰ ਦਾ ਜਾਪ ਕਰਦਾ ਹੈ ਉਸ ਦੇ ਨਾਲ ਜੋ ਤਰੰਗਾਂ ਬਣਦੀਆਂ ਨੇ ਉਸ ਦੇ ਨਾਲ ਜੋ ਵਾਈਬ੍ਰੇਸ਼ਨ ਬਣਦੀ ਹੈ ਮਨੁੱਖ ਦਾ ਆਪਣਾ ਹਿਰਦਾ ਤੇ ਅੰਦੋਲਿਤ ਹੁੰਦਾ ਹੈ ਪਰ ਉਸ ਮੰਤਰ ਦੀ ਉਸ ਤਰੰਗ ਦੀ ਲਪੇਟ ਦੇ ਜਿਹੜਾ ਜਿਹੜਾ ਆਵੇਗਾ ਉਹ ਵੀ ਅੰਦੋਲਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਏ ਬਿਨਾ ਰਹਿ ਨਹੀਂ ਸਕੇਗਾ ਅੱਜ ਵੀ ਦੇਖਣ ਦੇ ਚਾਹਿਆ ਹੈ ਬੋਧ ਬਿਕਸ਼ੂ ਇਕੱਠੇ ਬੈਠ ਕੇ ਮੰਤਰ ਦਾ ਜਾਪ ਕਰਦੇ ਨੇ ਅੱਜ ਵੀ ਗੁਰੂ ਘਰ ਵਿੱਚ ਪਰੰਪਰਾ ਬਣੀ ਹੋਈ ਏ ਇਕੱਠੇ ਬੈਠ ਕੇ ਕੀਰਤਨ ਕਰੋ ਔਰ ਗੁੰਜਾਰ ਪਾ ਕੇ ਕੀਰਤਨ ਕਰੋ ਉਸ ਨਾਲ ਜੋ ਤਰੰਗਾ ਬਣਨ ਗਿਆ ਹਿਰਦੇ ਦੀ ਯਕਸੋਈ ਦਾ ਬਾਸ ਬਣਨ ਗਿਆ ਮਨ ਨੂੰ ਇਕਾਗਰ ਕਰਨ ਗਿਆ ਆਨੰਦ ਪ੍ਰਦਾਨ ਕਰਨ ਗਿਆ ਤੇ ਹਿਰਦਾ ਇਕਾਗਰ ਹੋ ਜਾਏ ਮਨ ਯਕਸੂ ਹੋ ਜਾਏ ਅਨੇਕਾਂ ਰੋਗ ਆਪਣੇ ਆਪ ਰੁਕਸਤ ਹੋ ਜਾਂਦੇ ਨੇ ਕਿਉਂਕਿ ਬੇਸ਼ਤਰ ਰੋਗ ਬਹੁਤ ਸਾਰੇ ਰੋਗ शारीरिक ਨਾ ਹੋ ਕੇ ਮਾਨਸਿਕ ਨੇ। ਤੋਂ ਖੈਰ ਇੱਕ ਦੌਰ ਐਸਾ ਲੰਘਿਆ ਜਦ ਅਜੇ ਮਨੁੱਖ ਨੂੰ ਜੜੀ ਬੂਟੀਆਂ ਦਾ ਗਿਆਨ ਨਹੀਂ ਸੀ। ਅਜੇ ਆਯੁਰਵੇਦਿਕ ਆਲਮੇ ਵजूद ਦੇਚ ਨਹੀਂ ਆਈ ਸੀ। ਅਜੇ ਯੂਨਾਨੀ ਤਿਬ ਸਾਹਮਣੇ ਨਹੀਂ ਪ੍ਰਗਟ ਹੋਇਆ ਸੀ। ਤੋਂ ਇਨ੍ਹਾਂ ਪੱਛਮੀ ਦੇਸ਼ਾਂ ਦੇਚ ਵੀ ਤੇ ਯੂਰਪ ਦੀ ਦੁਨੀਆ ਦੇਚ ਵੀ ਮੰਤਰਾਂ ਦੇ ਰਾਹੀਂ ਉਪਚਾਰ ਹੁੰਦਾ ਰਿਹਾ ਹੈ। ਸੂਫੀ ਫਕੀਰ ਮੰਤਰਾਂ ਦੇ ਨਾਲ ਉਪਚਾਰ ਕਰਦੇ ਰਹੇ ਨੇ ਅਤੇ ਅੱਜ ਵੀ ਦੇਖਣ ਵਿੱਚ ਐਸਾ ਆਉਂਦਾ ਹੈ। ਅਫਗਾਨਿਸਤਾਨ ਦਾ ਇਲਾਕਾ ਪਠਾਨਿਸਤਾਨ ਦੇ ਇਲਾਕੇ 'ਚ ਅੱਜ ਵੀ ਸੱਪ ਤੇ ਵਿਛੂ ਦੇ ਦਰਦ ਨੂੰ ਮੰਤਰਾਂ ਦੇ ਨਾਲ ਉਪਚਾਰ ਕੀਤਾ ਜਾਂਦਾ ਹੈ, ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੜੇ ਰੇਸ਼ਤੇ 'ਚ ਵੀ ਅੱਜ ਵੀ ਦਾੜ ਦਾ ਦਰਦ, ਕੰਨਾਂ ਦੇ ਦਰਦ, ਗਲੇ ਪੈ ਜਾਣਾ, ਟੌਨਸਿਲ इत्याਦਿਕ ਇਹਨਾਂ ਨੂੰ ਆਪਣੇ ਆਪਣੇ ਢੰਗ ਦੇ ਮੰਤਰਾਂ ਦੇ ਜਾਪ ਨਾਲ ਦੂਰ ਕਰਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਗੱਲ ਵੱਖਰੀ ਹੈ ਕਿ ਮੰਤਰਾਂ ਦੇ ਉਚਾਰਨ ਕਰਨ ਵਾਲੇ 'ਚ ਅਜ ਉਹ ਸ਼ਕਤੀ ਨਹੀਂ ਜੈਸੇ ਦਵਾਈਆਂ ਤੇ ਬਹੁਤ ਅੱਛੀਆਂ ਆਵਨ ਪਰ ਹਕੀਮ ਸਿਆਣਾ ਨਾ ਹੋਵੇ ਨਵਜ ਦੀ ਪਹਿਚਾਣ ਨਾ ਹੋਵੇ ਰੋਗ ਨੂੰ ਸਮਝ ਨਾ ਸਕੇ ਰੋਗ ਦਾ ਕਾਰਨ ਵੀ ਉਹ ਨਾ ਜਾਣਦਾ ਹੋਵੇ ਤੇ ਚੰਗੀਆਂ ਤੋਂ ਚੰਗੀਆਂ ਦਵਾਈਆਂ ਵੀ ਕੀ ਕਰਨਗੀਆਂ ਉਹ ਕਿਵੇਂ ਦੇਵੇਗਾ ਕਿਸ ਮਿਕਦਾਰ ਵਿੱਚ ਦੇਵੇਗਾ ਇਸ ਤਰੀਕੇ ਨਾਲ ਮੰਤਰਾਂ ਦੀ ਤੇ ਆਪਣੀ ਮਹਾਨਤਾ ਸਹੀ ਪਰ ਜਪਣ ਵਾਲਾ ਹਿਰਦਾ ਨਾ ਹੋਵੇ ਰਸਨਾ ਨਾ ਆਵੇ ਉਤਨਾ ਉਤਸ਼ਾਹ ਨਾ ਆਵੇ ਉਹ ਮੰਗ ਨਾ ਆਵੇ ਸ਼ਰਧਾ ਨਾ ਆਵੇ ਤਾਂ ਉਥੇ ਫਿਰ ਮੰਤਰ ਖਾਲੀ ਰਹਿ ਜਾਂਦੇ ਨੇ ਔਰ ਆਪਣਾ ਉਹ ਪੂਰਾ ਕੰਮ ਕਰਨ ਵਿੱਚ ਅਸਮਰਥ ਹੋ ਜਾਂਦੇ ਨੇ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪ੍ਰਮਾਤਮਾ ਦਾ ਨਾਮ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਹੇ ਪ੍ਰਭੂ ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਕੋਈ ਵੀ ਮੰਤਰ ਇੱਕ ਰੋਗ ਨੂੰ ਦੂਰ ਕਰੇਗਾ ਪਰ हे ਪ੍ਰਭੂ ਤੇਰਾ ਨਾਮ ਮੰਤਰ ਤੇ ਐਸਾ ਹੈ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ ਸਰਬ ਰੋਗ ਕਾ ਆਉਖੜੇ ਨਾਮ ਸੰਸਾਰ ਰੋਗੀ ਨਾਮ ਦਾ ਰੋਗ ਮੈ ਲਾਗੇ ਸਚ ਬਿਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਸਾਰ ਦੇ ਸਾਰੇ ਰੋਗਾਂ ਦਾ ਇਲਾਜ ਪ੍ਰਭੂ ਦਾ ਨਾਮ ਹੈ ਨਾਮ ਹਿਰਦੇ ਚ ਵਸ ਗਿਆ ਪਰਮ ਅਨੰਦਿਤ ਮਨੁੱਖ ਕਿਸੇ ਨੂੰ ਦੁਖੀ ਨਹੀਂ ਕਰੇਗਾ ਪੀੜਿਤ ਨਹੀਂ ਕਰੇਗਾ ਬਹੁਤ ਸਾਰੇ ਸਮਾਜਿਕ ਮਸਲੇ ਆਪਣੇ ਆਪ ਹੱਲ ਹੋ ਜਾਂਦੇ ਨੇ ਬਹੁਤ ਸਾਰੇ ਰਾਜਨੀਤਿਕ ਵਿਖੇੜੇ ਆਪਣੇ ਆਪ ਹੱਲ ਹੋ ਜਾਂਦੇ ਨੇ ਔਰ अनेका ਸਰੀਰਕ ਰੋਗ ਸਰੀਰ ਵਿੱਚੋਂ ਨਿਕਲ ਜਾਂਦੇ ਨੇ ਮਨ ਦੇ ਸਵਸਥ ਹੁੰਦੇ ਹਨ ਚਾਰੋਂ ਪਾਸੇ ਜੋ ਵਾਤਾਵਰਣ ਬਣਦਾ ਹੈ ਉਹ ਸਵਸਥ ਬਣਦਾ ਹੈ ਤੰਦਰੁਸਤ ਬਣਦਾ ਹੈ ਮਹਾਨ ਬਣਦਾ ਹੈ ਤਾਂ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਸਨ ਬਿਹੂਨ ਭਯੰਗੰ ਮੰਤਰੰ ਗਾਰੂੜੀ ਨਿਵਾਰਨ ਜੈਸੇ ਸਵੇਰਾ ਗਾਰੜੀ ਮੰਤਰ ਦਾ ਜਾਪ ਕਰਕੇ ਸੱਪ ਨੂੰ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਦਸਨ ਬਿਹੂਨ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਔਰ ਸੱਪ ਦੀ ਜ਼ਹਿਰ ਉਤਾਰ ਲੈਂਦਾ ਹੈ ਇਸ ਮੰਤਰ ਦਾ ਨਾਮ ਗਾਰਵੀ ਮੰਤਰ ਇੱਕ ਉਦਾਹਰਣ ਵਿਆਦ ਉਪਾਰਨ ਸੰਤਨ ਨਾਨਕ ਲਬਦ ਕਰਮਣੇ ਵਿਰਲੇ ਹੀ ਸੰਤ ਜਨ ਐਸੇ ਨੇ ਜੋ ਪ੍ਰਮਾਤਮਾ ਦੇ ਨਾਮ ਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਦੇ ਚੋਂ ਵਿਕਾਰਾਂ ਦੀ ਜ਼ਹਿਰ ਕੱਢ ਦਿੰਦੇ ਨੇ ਜ਼ਿੰਦਗੀ ਦੇ ਚੋਂ ਸਾਰੀ ਜ਼ਹਿਰ ਨੂੰ ਕੱਢ ਕੇ ਪਰੇ ਸੁੱਟ ਦਿੰਦੇ ਨੇ ਜੀਵਨ ਵਿੱਚ ਜ਼ਹਿਰ ਕੀ ਹੈ ਜੀਵਨ ਵਿੱਚ ਕਰੋਧ ਇੱਕ ਜ਼ਹਿਰ ਹੈ ਲੋਭ ਇੱਕ ਜ਼ਹਿਰ ਹੈ ਅਹੰਕਾਰ ਇੱਕ ਜ਼ਹਿਰ ਹੈ ਮੋਹ ਇੱਕ ਜ਼ਹਿਰ ਹੈ ਕਾਮ ਸੀਮਾ ਤੋਂ ਵਧਿਆ ਹੋਇਆ ਜ਼ਹਿਰ ਹੈ అతి ਕਰੋਧੀ అతి ਕਾਮੀ అతి ਹੰਕਾਰੀ ਮਨੁੱਖ অতি ਜ਼ਹਿਰੀਲਾ ਹੁੰਦਾ ਹੈ অতি ਜ਼ਹਿਰੀਲਾ ਉਹਦੀ ਦ੍ਰਿਸ਼ਟੀ ਵਿੱਚ ਵੀ ਜ਼ਹਿਰ ਟਪਕੇਗੀ ਉਹਦੇ ਬੋਲਾਂ ਵਿੱਚ ਵੀ ਜ਼ਹਿਰ ਪ੍ਰਗਟ ਹੋਵੇਗਾ ਉਹਦੇ ਉੱਠਦਿਆਂ ਬੈਠਦਿਆਂ ਜਿਹੜੀਆਂ ਤਰੰਗਾਂ ਵੀ ਉਸ ਦੇ ਸਰੀਰ ਚੋਂ ਨਿਕਲਣਗੀਆਂ ਵਾਤਾਵਰਣ ਨੂੰ ਦੂਸ਼ਿਤ ਕਰਨਗੀਆਂ ਅਪਵਿੱਤਰ ਕਰਨਗੀਆਂ ਕਿਉਂਕਿ ਜ਼ਹਿਰੀਲਾ ਹੈ ਪ੍ਰਭੂ ਮੰਤਰ ਦੇ ਜਾਪ ਨਾਲ ਇਹ ਜ਼ਹਿਰ ਅੰਮ੍ਰਿਤ ਬਣ ਜਾਂਦੀ ਹੈ ਮੈਲਾ ਅਗਰ 베ਰੇ ਹੈ ਭਯੰਗਾ ਬਿਖ ਅੰਮ੍ਰਿਤ ਬਸੇ ਇਕ ਸੰਗਾ ਜ਼ਹਿਰ ਤੇ ਅੰਮ੍ਰਿਤ ਦੀ ਤੋ ਬਹੁਤ ਵੱਡੀ ਦੂਰੀ ਨਹੀਂ ਹੈ ਪੜੋਸੀ ਨੇ ਨਿਕਟਵਰਤੀ ਨੇ ਹੋ ਗੁਜ਼ਰੇ ਆ ਇਸ ਸਦੀ ਦਾ ਬੜਾ ਪ੍ਰਸਿੱਧ ਦਾਰਸ਼ਨਿਕ ਉਰਦੂ ਦਾ ਸ਼ਾਇਰ ਡਾਕਟਰ ਮੁਹੰਮਦ ਇਕਬਾਲ ਉਹ ਕਹਿੰਦਾ ਜੋ ਜ਼ਹਿਰ ਹਲਾ ਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ मालूम ਨਹੀਂ ਤੁਝ ਕੋ ਅੰਦਾਜ਼ ਹੈ ਪੀਣੇ ਕੇ ਇਤੇ ਪੀਣ ਦਾ ਢੰਗ ਹੈ ਅਗਰ ਕਿਸੇ ਨੂੰ ਪੀਣ ਦਾ ਢੰਗ ਆ ਗਿਆ ਹੈ अमृत है जे पीण दा ढंग नहीं आया तो जहर है जो जहर हल है वो ही अमृत है नादाँ, ए नादान जो जहर हला हल है संखिया है ये अमृत है फर्क सिर्फ इतना है कि तेरे को पीण दा ढंग होना चाहिए जीवन दा ढंग होवे जिंदगी अमृत है पर जीवन दा ढंग नहीं तो जीवन जहर है ਵਰਤਨ ਦਾ ਢੰਗ ਹੋਵੇ ਤੋ ਪਦਾਰਥ ਅੰਮ੍ਰਿਤ ਨੇ ਪਰ ਵਰਤਨ ਦਾ ਢੰਗ ਨਹੀਂ ਤੋ ਪਦਾਰਥ ਵੀ ਜ਼ਹਿਰ ਨੇ ਰਹਿਣ ਦਾ ਢੰਗ ਹੋਵੇ ਤੋ ਪਰਿਵਾਰ ਅੰਮ੍ਰਿਤ ਹੈ ਪਰ ਰਹਿਣ ਤੇ ਸਹਿਣ ਦਾ ਢੰਗ ਨਹੀਂ ਆਇਆ ਤੋ ਪਰਿਵਾਰ ਵੀ ਜ਼ਹਿਰ ਬਣ ਸਕਦਾ ਹੈ ਸੰਸਾਰ ਵੀ ਜੋ ਹੈ ਜ਼ਹਿਰ ਬਣ ਸਕਦਾ ਹੈ ਗੱਲ ਸਾਰੀ ਇਹ ਢੰਗ ਦੀ ਯੁਗਤੀ ਦੀ ਜਿਵੇਂ ਗੰਨੇ ਵਿੱਚ ਪ੍ਰਭੂ ਨੇ ਬੜਾ ਰਸ ਪਾਇਆ ਹੈ ਮਿੱਠਾ ਅੰਗੂਰਾਂ ਦੇ ਸਵਾਦ ਹੈ ਰਸ ਹੈ ਸੰਤਰਾ ਮਿੱਠਾ ਹੈ ਪਰ ਇਹਨੂੰ ਤਰਕਾ ਕੇ ਸ਼ਰਾਬ ਬਣਾਈ ਜਾ ਸਕਦੀ ਹੈ। ਤੋਂ ਸ਼ਰਾਬ ਤੇ ਕੌੜੀ ਹੈ। ਮਿੱਠਾ ਕੌੜਾ ਹੋ ਗਿਆ। ਮਿੱਠਾ ਕੁੜ ਤੰਦੇਸ ਤਬਦੀਲ ਹੋ ਗਿਆ। ਤੇ ਜੇ ਮਿੱਠਾ ਕੌੜਾ ਹੋ ਸਕਦਾ ਹੈ। ਤੋਂ ਕੌੜੇ ਨੂੰ ਮਿਠਾ ਵੀ ਕੀਤਾ ਜਾ ਸਕਦਾ ਹੈ। ਸੰਘੀਆ অতি ਕੌੜਾ অতি ਕੌੜਾ ਪਰ ਵੈਦ ਲੋਗ ਮਾਰ ਕੇ ਜਦ ਉਸ ਨੂੰ ਕੁਸਤਾ ਬਣਾ ਲੈਂਦੇ ਨੇ। ਤੋ ਬੜਾ ਕਾਰਾਮਦ ਹੋ ਜਾਂਦਾ ਹੈ ਸੱਪ ਦੀ ਜ਼ਹਿਰ ਦੀਆਂ ਵੀ ਦਵਾਈਆਂ ਬਣਦੀਆਂ ਨੇ ਔਰ ਅਨੇਕਾਂ ਰੋਗਾਂ ਦੇ ਵਿੱਚ ਉਹਨਾਂ ਦਾ ਉਪਚਾਰ ਹੁੰਦਾ ਹੈ ਤੇ ਜ਼ਹਿਰ ਦਵਾਈ ਬਣ ਗਈਏ ਢੰਗ ਹੋਵੇ ਅਗਰ ਢੰਗ ਨਹੀਂ ਤੋ ਦਵਾਈ ਵੀ ਜ਼ਹਿਰ ਬਣ ਜਾਏਗੀ ਜੋ ਜ਼ਹਿਰ ਹਲਾ ਹਲ ਹੈ ਵੋਹੀ ਅੰਮ੍ਰਿਤ ਹੈ ਨਾਦਾਂ ਮਾਲੂਮ ਨਹੀਂ ਤੁਝ ਕੋ ਅੰਦਾਜ਼ ਹੈ ਪੀਣੇ ਕੇ ਇਤੇ ਪੀਣ ਦਾ ਢੰਗ ਹੈ ਜਿਸ ਨੂੰ ਆ ਜਾਏ ਅੰਮ੍ਰਿਤ ਹੈ ਜਿਹਨੂੰ ਢੰਗ ਨਹੀਂ ਆਇਆ ਤੋ ਜ਼ਹਿਰ